ਮੰਨਣਾ ਜ਼ਰੂਰੀ ਸੀ, ਕਿਉਂਕਿ ਪੰਜਾਂ ਦਾ ਜਿਹੜਾ ਹੁਕਮ ਹੈ ਉਹ ਪੰਥ ਦਾ ਹੁਕਮ ਹੈ। ਇਹ ਹੁਕਮ ਗੁਰੂ ਗੋਬਿੰਦ ਸਿੰਘ ਨੂੰ ਸਿਰੇ ਮੰਨਣਾ ਪਿਆ। ਇੱਕ ਸੰਗਤ ਸਿੰਘ ਜਿਹਦੀ ਸ਼ਕਲ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਨਾਲ ਮਿਲਦੀ ਜੁਲਦੀ ਸੀ, ਉਹਨੂੰ ਕਲਗੀ ਲਗਾ ਦਿੱਤੀ ਤੇ ਗੁਰੂ ਗੋਬਿੰਦ ਸਿੰਘ ਜੀ ਚੋਰੀ ਨਹੀਂ ਗਏ, ਛੁਪ ਕੇ ਨਹੀਂ ਗਏ, ਸਗੋਂ ਤਾੜੀ ਮਾਰ ਕੇ ਹੰਗੂਰਾ ਦੇ ਕੇ ਗਏ ਨੇ। ਤਾੜੀ ਮਾਰ ਕੇ ਗਏ ਨੇ ਕਿ ਸਿੱਖਾਂ ਦਾ ਗੁਰੂ ਚੱਲਾ ਹੈ, ਚੱਲਾ ਹੈ, ਫੜ ਲਓ ਜਿਹਨੇ ਫੜਨਾ ਹੈ। ਬੜੀ ਜ਼ੋਰ ਦੀ ਤਾੜੀ ਮਾਰੀ ਔਰ ਹੋਂਕਾ ਮਾਰਿਆ। ਹੋਂਕਾ ਮਾਰਿਆ ਤੇ ਸਾਰੇ ਮੁਗਲ ਨੂੰ ਕੁਛ ਸਮਝ ਹੀ ਨਾ ਆਈ। ਕੁਝ ਉਹਨਾਂ ਨੇ ਸ਼ਰਾਬਾਂ ਸ਼ਰੂਬਾਂ ਪੀਤੀਆਂ ਸਨ। ਸ਼ਰਾਬਾਂ ਪੀ ਕੇ ਐਸੇ ਸੁੱਤੇ ਸਨ ਕਿ ਉਹਨਾਂ ਨੂੰ ਕੁਛ ਸਮਝ ਨਾ ਆਈ। ਆਪਣੇ ਹੱਥਾਂ ਪੈਰਾਂ ਦੀ ਪੈ ਗਈ। ਆਪਸ ਵਿੱਚ ਹੀ ਮਾਰ ਮਾਰ ਕੇ ਲੜਨ ਲੱਗ ਗਏ, ਆਪਸ ਵਿੱਚ ਹੀ ਮਰ ਗਏ, ਆਪਸ ਵਿੱਚ ਹੀ ਮੁਗਲਾਂ ਇੱਕ ਦੂਜੇ ਨੂੰ ਮਾਰਨ ਲੱਗੇ। ਇੱਕ ਦੂਜੇ ਨੂੰ ਮਾਰ ਮਾਰ ਕੇ ਉਹਨਾਂ ਦੇ ਲੋਥਾਂ ਦੇ ਢੇਰ ਲੱਗ ਗਏ। ਆਪਸ ਵਿੱਚ ਹੀ ਕੱਟ ਵੱਢ ਸ਼ੁਰੂ ਕਰ ਦਿੱਤੀ। ਜਿੱਥੋਂ ਤਾੜੀ ਮਾਰ ਕੇ ਲੰਘੇ, ਉੱਥੇ ਹੁਣ ਤਾੜੀ ਸਾਹਿਬ ਗੁਰਦੁਆਰਾ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੇਪਰਵਾਹ ਹੋ ਕੇ ਲੰਘੇ। ਜਦੋਂ ਬੇਪਰਵਾਹ ਹੋ ਕੇ ਲੰਘੇ, ਕੋਲ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀਆਂ ਲੋਥਾਂ ਸਨ। ਉਹਨਾਂ ਲੋਥਾਂ ਦੇ ਕੋਲੋਂ ਜਦੋਂ ਲੰਘਦੇ ਹੋਏ ਤਾਂ ਭਾਈ ਦਇਆ ਸਿੰਘ ਜੀ ਨੇ ਹੋਕਾ ਮਾਰ ਕੇ ਕਿਹਾ, ਕਹਿੰਦੇ ਇੰਜ ਚੱਲੇ ਹੋ ਜਿਵੇਂ ਅਣਜਾਣ ਬਣ ਕੇ ਜਾ ਰਹੇ ਹੋ, ਜਿਵੇਂ ਤੁਹਾਨੂੰ ਕੁਝ ਪਤਾ ਹੀ ਨਹੀਂ। ਕਹਿੰਦੇ ਇੱਕ ਵਾਰੀ ਆਪਣੇ ਪੁੱਤਰਾਂ ਨੂੰ ਇੱਕ ਵਾਰੀ ਨਿਹਾਰ ਜਾਓ, ਪਿਆਰ ਤਾਂ ਕਰ ਜਾਓ। ਤੁਸੀਂ ਇੰਜ ਚੱਲੇ ਹੋ ਜਿਵੇਂ ਤੁਸੀਂ ਦੇਖਿਆ ਹੀ ਨਹੀਂ, ਇਸ ਤਰ੍ਹਾਂ ਚੱਲੇ ਹੋ। ਇਸ ਤਰ੍ਹਾਂ ਦਾ ਕਹਿਣ ਨਾਲ ਇੱਕ ਬਾਪ ਦੇ ਦਿਲ ਵਿੱਚ ਕਿਸ ਤਰ੍ਹਾਂ ਹਰ ਇੱਕ ਬਾਪ ਦੇ ਦਿਲ ਵਿੱਚ ਟੱਕ ਵੱਜ ਜਾਂਦਾ ਹੈ। ਜਦੋਂ ਇੰਨਾ ਕਿਹਾ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਇਹ ਜਿਹੜੇ ਸਿੱਖ ਹਨ ਇਹ ਵੀ ਮੇਰੇ ਪੁੱਤਰ ਹਨ। ਮੈਂ ਕਿਹਨੂੰ ਕਿਹਨੂੰ ਨਿਹਾਰਾਂ, ਕਿਹਨੂੰ ਕਿਹਨੂੰ ਪਿਆਰ ਕਰਾਂ, ਇਹ ਵੀ ਮੇਰੇ ਪੁੱਤਰ ਹਨ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕੋਈ ਇਹ ਨਾ ਕਵੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤਰਾਂ ਤੇ ਸਿੱਖਾਂ ਵਿੱਚ ਫਰਕ ਰੱਖਿਆ ਹੈ। ਕਹਿੰਦੇ ਇਹ ਵੀ ਮੇਰੇ ਪੁੱਤਰ ਹਨ, ਇਹ ਵੀ ਮੇਰੇ ਪੁੱਤਰ ਹਨ।
ਫਿਰ ਭਾਈ ਦਇਆ ਸਿੰਘ ਜੀ ਨੇ ਕਿਹਾ, ਕਹਿੰਦੇ ਨੇ ਇਹਨਾਂ ਉੱਤੇ ਕਿਸ ਤਰ੍ਹਾਂ ਇਹਨਾਂ ਦੇ ਦੁਸ਼ਮਣਾਂ ਨੇ ਪੇਟ ਚੀਰੇ ਹਨ, ਕਿਸ ਤਰ੍ਹਾਂ ਪਾੜ ਪਾਈ ਹੈ, ਕਿਸ ਤਰ੍ਹਾਂ ਧੜ ਪਏ ਹਨ, ਜ਼ਖਮੀ ਜ਼ਖਮੀ ਹੋਏ ਹਨ, ਖੂਨ ਨਿਸਰ ਰਿਹਾ ਹੈ। ਕੋਈ 2 ਗਜ ਦਾ ਕੱਫਣ ਇਹਨਾਂ 'ਤੇ ਪਾ ਜਾਓ। ਕਹਿੰਦੇ ਜੇ ਮੈਂ ਆਪਣਾ ਸਾਫਾ ਲਾਹ ਕੇ ਦੇਨਾ ਹਾਂ, ਦੋ ਟੁਕੜੇ ਕਰਕੇ ਇਹ ਹੀ ਉਹਨਾਂ 'ਤੇ ਪਾ ਜਾਓ। ਕਿ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਜੇ ਸਾਰੇ ਸਿੱਖ ਹੋਰ ਵੀ ਲੰਮੇ ਪਏ ਹਨ, ਉਹ ਵੀ ਮੇਰੇ ਪੁੱਤਰ ਹਨ, ਜੇ ਉਹਨਾਂ 'ਤੇ ਵੀ ਪਾ ਸਕਦਾ ਹੈ ਕੱਫਣ ਤਾਂ ਪਾ ਲੈ। ਕਹਿੰਦੇ ਉਹ ਵੀ ਸਿੱਖ, ਉਹ ਵੀ ਮੇਰੇ ਪੁੱਤਰ ਹਨ। ਕਹਿੰਦੇ ਇਹ ਨਹੀਂ ਹੋ ਸਕਦਾ। ਇਹ ਭਾਈ ਦਇਆ ਸਿੰਘ ਜੀ ਨੇ ਕਿਹਾ, ਉਹਨਾਂ ਨੇ ਤੁਹਾਡਾ ਗੁੱਸਾ ਇਹਨਾਂ ਫਰਜ਼ੰਦਾਂ 'ਤੇ ਕੱਢਿਆ ਹੈ, ਇੰਨਾ ਮਾਰ ਟੁੱਕ ਕੀਤਾ ਹੈ ਕਿ ਇਹਨਾਂ ਵਿੱਚ ਲਹੂ ਸਿੰਮ ਰਿਹਾ ਹੈ। ਜਦੋਂ ਸਵੇਰ ਚੜ੍ਹੇਗੀ, ਇੱਲਾਂ ਆਉਣਗੀਆਂ, ਇਹਨਾਂ ਦੀਆਂ ਬੋਟੀਆਂ ਬੋਚ ਬੋਚ ਕੇ ਲੈ ਜਾਣਗੀਆਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਲੈ ਕੇ ਜਾਣ ਦਿਓ। ਕਹਿੰਦੇ ਜਿੰਨੀਆਂ ਉੱਚੀਆਂ ਖੜਨਗੀਆਂ ਨਾ, ਉਨੇ ਉੱਚੇ ਨਿਸ਼ਾਨ ਸਾਹਿਬ ਝੁੱਲਣਗੇ, ਉਨੇ ਉੱਚੇ ਉੱਚੇ ਨਿਸ਼ਾਨ ਸਾਹਿਬ ਝੁੱਲਣਗੇ। ਤਾਂ ਹੀ ਕਿੰਨੇ ਕਿੰਨੇ ਉੱਚੇ ਸਾਡੇ ਹਰ ਪਾਸੇ ਨਿਸ਼ਾਨ ਸਾਹਿਬ ਝੁੱਲ ਰਹੇ ਹਨ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਇਹ ਕਹਿੰਦੇ ਨੇ, ਇਹ ਗਰੀਬ ਤੋਂ ਗਰੀਬ ਵੀ ਹੋਵੇ ਨਾ, ਉਹ ਵੀ ਕੱਫਣ ਤੋਂ ਨਹੀਂ ਜਾਂਦਾ। ਆਹ ਤੁਸੀਂ ਇਤਨੇ ਸ਼ਹਿਨਸ਼ਾਹ, ਚੰਦਨ ਦੀ ਚੌਕੀ, ਪ੍ਰਸ਼ਾਦੀ ਹਾਥੀ ਔਰ ਇਤਨੇ ਵੱਡੇ ਪਾਤਸ਼ਾਹ ਦੇ ਪਾਤਸ਼ਾਹ, ਇੱਕ ਇਹ ਬੱਚੇ ਜਿਹੜੇ ਨੇ ਕਫਨੋਂ ਤੋਂ ਬਿਨਾਂ ਚਲੇ ਜਾਣ। ਇੱਕ ਗਰੀਬ ਤੋਂ ਗਰੀਬ ਨੂੰ ਵੀ ਕਫਨ ਮਿਲਦਾ ਹੈ। ਗਰੀਬ ਤੋਂ ਗਰੀਬ ਮਾਪੇ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸ ਕਿਵੇਂ ਗਏ ਨੇ। ਗਰੀਬ ਤੋਂ ਗਰੀਬ ਨੂੰ ਵੀ ਕਫਨ ਪਾ ਕੇ ਭੇਜਦੇ ਹਨ, ਇਹ ਤੁਹਾਡੇ ਫਰਜ਼ੰਦ ਹਨ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਸ਼ਹੀਦਾਂ ਦੀਆਂ ਲਾਸ਼ਾਂ ਕਫਨਾਂ ਦਾ ਮੁਹਤਾਜ ਨਹੀਂ। ਸ਼ਹੀਦਾਂ ਦੀਆਂ ਜਿਹੜੀਆਂ ਲਾਸ਼ਾਂ ਹਨ, ਉਹ ਕਫਨਾਂ ਦਾ ਮੁਹਤਾਜ ਨਹੀਂ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਥੋਂ ਬਚਾਉਂਦੇ ਹੋਏ, ਨਾ ਪੈਰ ਵਿੱਚ ਜੁੱਤਾ, ਕੁਛ ਨਹੀਂ। ਤਿੰਨ ਸਿੰਘ ਗਏ ਸਨ, ਭਾਈ ਮਾਨ ਸਿੰਘ, ਦਇਆ ਸਿੰਘ ਤੇ ਧਰਮ ਸਿੰਘ। ਇਹਨਾਂ ਨੂੰ ਕਿਹਾ ਤੁਸੀਂ, ਮੈਂ ਮਾਛੀਵਾੜੇ ਦੇ ਜੰਗਲਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਜਾਣ ਲੱਗੇ ਕਿ ਤੁਸੀਂ ਮੇਰੇ ਇੱਥੇ ਪਹੁੰਚ ਜਾਣਾ ਮਾਛੀਵਾੜੇ ਦੇ ਜੰਗਲਾਂ ਵਿੱਚ, ਕਿਉਂਕਿ ਸਾਰੇ ਅਜੇ ਦੁਸ਼ਮਣ ਦੂਤ ਜਿਹੜੇ ਨੇ, ਮੁਗਲ ਫੌਜ ਪਿੱਛੇ ਲੱਗੀ ਹੋਈ ਹੈ, ਦੇਖ ਰਹੀ ਹੈ, ਕਿਉਂਕਿ ਫੜਨਾ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ। ਇਸ ਕਰਕੇ ਚਾਰੋਂ ਪਾਸੇ ਦੁਸ਼ਮਣ ਨੇ ਘੇਰਿਆ ਹੋਇਆ ਹੈ। ਤੇ ਮਾਨ ਸਿੰਘ, ਦਇਆ ਸਿੰਘ ਤੇ ਧਰਮ ਸਿੰਘ ਨੂੰ ਕਿਹਾ ਕਿ ਮੇਰੇ ਪਿੱਛੇ ਪਿੱਛੇ ਆ ਜਾਣਾ। ਇਸ ਤਰ੍ਹਾਂ ਹੀ ਜਦੋਂ ਮਾਨ ਸਿੰਘ ਤੇ ਇਹ ਤਿੰਨ ਸਿੰਘ ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲੇ, ਸਵੇਰ ਦਾ ਵੇਲਾ, ਤਿੰਨ ਸਿੰਘ ਜਿਹੜੇ ਸਨ ਇਹ ਫਿਰ ਪਿੱਛੇ ਗਏ। ਇਹ ਗੁਰੂ ਜੀ ਦੀਆਂ ਗੱਲਾਂ ਕਰਦੇ ਕਰਦੇ ਨਿਕਲੇ। ਬਿਆਨ ਕਰਦੇ ਹਨ: ਸਾਡੇ ਪ੍ਰੀਤਮਾ, ਸਾਡੇ ਮਾਲਕਾ, ਸਾਡੇ ਦਾਤਿਆ, ਬਾਜਾਂ ਵਾਲਿਆ, ਕਿੱਥੇ ਕੁ ਡੇਰੇ ਲਾਏ, ਕਿੱਥੇ ਕੁ ਡੇਰੇ ਲਾਏ। ਸਾਡੇ ਪ੍ਰੀਤਮਾ, ਸਾਡੇ ਮਾਲਕਾ, ਸਾਡੇ ਦਾਤਿਆ, ਬਾਜਾਂ ਵਾਲਿਆ, ਕਿੱਥੇ ਕੁ ਡੇਰੇ ਲਾਏ, ਕਿੱਥੇ ਕੁ ਡੇਰੇ ਲਾਏ। ਸਾਡੇ ਪ੍ਰੀਤਮਾ, ਸਾਡੇ ਮਾਲਕਾ, ਸਾਡੇ ਦਾਤਿਆ, ਬਾਜਾਂ ਵਾਲਿਆ, ਕਿੱਥੇ ਕੁ ਡੇਰੇ ਲਾਏ, ਕਿੱਥੇ ਕੁ ਡੇਰੇ ਲਾਏ। ਕਿੱਥੇ ਗੁਜ਼ਾਰੀ ਰਾਤ ਗੁਰੂ ਨੇ, ਕਿੱਥੇ ਗੁਜ਼ਾਰੀ ਰਾਤ ਗੁਰੂ ਨੇ, ਕੋਈ ਖਬਰ ਮਿਲ ਜਾਏ। ਕਿੱਥੇ ਕੁ ਡੇਰੇ ਲਾਏ, ਕਿੱਥੇ ਕੁ ਡੇਰੇ ਲਾਏ, ਕਿੱਥੇ ਕੁ ਡੇਰੇ ਲਾਏ, ਕਿੱਥੇ ਕੁ ਡੇਰੇ ਲਾਏ। ਸਾਡੇ ਪ੍ਰੀਤਮਾ, ਸਾਡੇ ਮਾਲਕਾ, ਸਾਡੇ ਦਾਤਿਆ, ਬਾਜਾਂ ਵਾਲਿਆ, ਕਿੱਥੇ ਕੁ ਡੇਰੇ ਲਾਏ, ਕਿੱਥੇ ਕੁ ਡੇਰੇ ਲਾਏ। ਮੋਹ ਮਮਤਾ ਦੀ ਦੁਨੀਆ ਸਾਰੀ, ਮੋਹ ਮਮਤਾ ਦੀ ਦੁਨੀਆ ਸਾਰੀ, ਇਸ ਗੱਲ ਤੋਂ ਇਨਕਾਰ ਨਹੀਂ। ਮੋਹ ਮਮਤਾ ਦੀ ਦੁਨੀਆ ਸਾਰੀ, ਇਸ ਗੱਲ ਤੋਂ ਇਨਕਾਰ ਨਹੀਂ। ਧੀਆਂ ਪੁੱਤਰ ਸਾਰਿਆਂ ਨੂੰ ਪਿਆਰੇ, ਕੌਣ ਕਹੇ ਮੈਨੂੰ ਪਿਆਰ ਨਹੀਂ। ਧੀਆਂ ਪੁੱਤ ਸਾਰਿਆਂ ਨੂੰ ਪਿਆਰੇ, ਕੌਣ ਕਹੇ ਮੈਨੂੰ ਪਿਆਰ ਨਹੀਂ। ਦੋ ਦੋ ਪੁੱਤਰ ਵਾਰੇ ਉਸ ਜੋ ਬਾਪ ਨੂੰ ਪੁੱਛਿਆ ਜਾਵੇ।